ਇਦਾਂ ਵੀ ਕੱਲ ਸਾਨੂੰ ਨਾ ਦੇਰ ਰਾਤ ਨੂੰ ਕਿਹ ਕਹਿੰਦੇ ਆ ਮੇਰਾ ਰੌਂਗ 8:30 9:00 ਵਜੇ ਇੱਕ ਸਾਡੇ ਐਸਐਚ ਤੋਂ ਸਾਨੂੰ ਜਾਣਕਾਰੀ ਮਿਲੀ ਸੀ ਕਿ ਜਿਹੜਾ ਗੋਲੇ ਵਾਲ ਚ ਕਪੜਾ ਪੈਂਦਾ ਖੋਨੀ ਵਾਲਾ ਉੱਥੇ ਤਾਂ ਇੱਕ ਬੰਦਾ ਹੈਗਾ ਜਸਪਾਲ ਸਿੰਘ ਜਾਨੀ ਕਿ ਜਿਹੜਾ ਉੱਥੇ ਦਾ ਮਸ਼ਿੰਦਾ ਸੀ ਰਬਦੀ ਉਹ ਵੈਸੇ ਤਾਂ ਦੁਕਾਨ ਕਰਦਾ ਆਪਣੇ ਖੋਨੀ ਵਾਲੇ ਉੱਥੇ ਗੋਲੇ ਵਾਲੇ ਉਹਦੀ ਕਪੜੇ ਦੀ ਉਹ ਹੋਇਆ ਪਿਆ ਸੀ ਸ਼ੀਸ਼ੇ ਤੋੜ ਕੇ ਕੋਈ ਅੰਦਰ ਵੜਿਆ ਸੀ ਤਾਂ ਉਹਨਾਂ ਨੇ ਫਿਰ ਚੋਰੀ ਦੀ ਰਪੜ ਕਰਾਈ ਜੇ ਚ ਕਾਫੀ ਉਹਨੇ ਪਾਰੀ ਮਾਤਰਾ ਚ ਪੈਸੇ 14 ਲੱਖ ਰੁਪਏ ਲਗਾਏ ਨਾਲ ਤੋਂ ਕੁਝ ਤੋਲੇ ਸੋਨਾ ਤਿੰਨ ਚਾਰ ਤੋਲੇ ਸੋਨਾ ਲਖਵਾਇਆ ਸੀ ਸਾਨੂੰ ਜਦੋਂ ਜਾਣਕਾਰੀ ਮਿਲੀ ਸਾਡੇ ਐਸ ਐਚ ਓ ਸਾਹਮਣੂ ਉਹ ਮੌਕੇ ਤੇ ਪਹੁੰਚੇ ਫਿਰ ਡੀ ਐਸ ਪੀ ਸਾਹ ਪਹੁੰਚੇ ਸੀ ਐ ਜੀ ਦੀ ਟੀਮ ਪਹੁੰਚੀ ਐਸੀ ਜਾ ਕੇ ਮੌਕੇ ਤੇ ਹੀ ਤੁਰੰਤ ਤਫਤੀਸ਼ ਜਿਹਨੂੰ ਕਿ ਕਹਿੰਦੇ ਸ਼ੁਰੂ ਕਰਤੀ ਐ ਸੀ ਉੱਥੇ ਇਹਦੇ ਚ ਖਾਸ ਗੱਲ ਇਹ ਹੈ ਕਿ ਸਾਡੇ ਕੋਲ ਸਪੈਸ਼ਲੀ ਟ੍ਰੇਨਡ ਅਲੱਗ-ਅਲੱਗ ਕਿਸਮ ਦੇ ਡੌਗ ਹੈਗੇ ਜਿਹੱਚ ਸਿਨਿਫਰ ਡੌਗ ਹੈਗਾ ਜਿਹੜਾ ਪੈੜਾਂ ਫੜਦਾ ਜਿਹਨੂੰ ਆਪਾਂ ਨੇ ਪੰਜਾਬੀ ਉੱਥੇ ਚੋਰ ਦੀਆਂ ਪੈੜਾਂ ਲੱਗੀਆਂ ਹੋਈਆਂ ਸੀ ਤੇ ਉਸ ਸਿਨਿਫਰ ਡੌਗ ਨੇ ਪੈੜਾਂ ਉਹ ਤਕਰੀਬ ਉਹਦੀਆਂ ਜਿੱਥੇ ਚੋਰ ਦੀਆਂ ਫਾੜ ਲਈਆਂ ਤਾਂ ਤਕਰੀਬਨ 5 ਕਿਲੋਮੀਟਰ ਤੱਕ ਸਾਡਾ ਜਿਹੜਾ ਡੌਗ ਹੈਗਾ ਉਹਨੂੰ ਟ੍ਰੇਸ ਕਰਕੇ ਪੁਲਿਸ ਵਾਲੇ ਤੇ ਉਹ ਜਾਨੇ ਲੱਲ ਕੇ ਟ੍ਰੇਸ ਕਰਕੇ ਲੈ ਗਏ ਉਹਨਾਂ ਰਸਤਾ ਸਾਨੂੰ ਜੋ ਦਿਖਾਇਆ ਉੱਤੇ ਹੀ ਚੱਲਦੇ ਚੱਲ ਵਿਦਨ 2 ਆਵਰਸ ਅਸੀਂ ਉਹ ਜਾਨੀ ਕਿ ਚੋਰੀ ਚੋਰ ਨੂੰ ਟਰੇਸ ਕਰ ਲਿਆ ਤੇ ਜਾਨੀ ਕਿ ਨਾਲ ਨਾਲ ਛੱਡਿਆ ਜਿਹੜਾ ਕਿ ਮਾਲ ਸੀ ਉਹ ਰਿਕਵਰ ਹੋ ਗਿਆ ਤਿੰਨ ਚਾਰ ਤੋਲੇ ਸੋਨਾ ਸੀ 5 ਲੱਖ ਰੁਪਈਆ ਸੀ ਉਹ ਸਾਰਾ ਹੀ ਰਿਕਵਰ ਕਰ ਲਿਆ ਉਹ ਫਿਰ ਚੋਰ ਵੀ ਫੜ ਲਿਆ ਖਾਸੀਅਤ ਇਹਦੇ ਵਿੱਚ ਇਹ ਹੈ ਕਿ ਜਿਹੜਾ ਸਾਡਾ ਸਪੈਸ਼ਲੀ ਟ੍ਰੇਨਡ ਹੈਗਾ ਚਲੋ ਅਸੀਂ ਵੀ ਮੌਕੇ ਤੇ ਤੁਰੰਤ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਨੇ ਸਾਡੀ ਮੁੜੀ ਜਿਹੜੀ ਟਰੇਸਰ ਡੌਗ ਨੇ ਬੜੀ ਹੈਲਪ ਕੀਤੀ ਕਿੰਨੇ ਬੰਦੇ ਨੇ ਚੋਰੀ ਕੀਤੀ ਕੱਲਾ ਸੀ ਇਹ ਕੱਲਾ ਸੀ ਜੀ ਇਕੱਲਾ ਹੀ ਸੀ ਜੋ ਹੈਗਾ ਬੰਦਾ ਸੀ ਉਹ ਨੇੜੇ ਨੇੜੇ ਹੀ ਉੱਥੇ ਜਾਨਕੀ ਖੇਤਾਂ ਚੋਂ ਦਾ ਘਰ ਹੈਗਾ ਉਹ ਕੱਲਾ ਹੀ ਬੰਦਾ ਸੀ ਉਹਨਾਂ ਜਿਹੜੀ ਉਹਨਾਂ ਨੇ ਕਿਹਾ ਕਿਉਂਕਿ ਜਦੋਂ ਸ਼ੁਰੂ ਚ ਹੀ ਪ੍ਰੀਲੀਮਿਨਰੀ ਜਾਣਕਾਰੀ ਤੁਰੰਤ ਸਾਨੂੰ ਦਿੱਤੀ ਆਈ ਤੇ ਫਿਰ ਨਾਲ ਨਾਲ ਹੀ ਐਫ ਆਈ ਆਰ ਦਰਜ ਕਰਤੀ ਨਾ ਜੀ ਉਦੋਂ ਉਹਨਾਂ ਨੇ ਅਕਾਊਂਟ ਫੋਰ ਕੀਤਾ ਨਹੀਂ ਉਦੋਂ ਤੇ ਉਹਨਾਂ ਨੇ 14 ਲੱਖ ਰੁਪਏ ਤੇ ਤੇ 4 ਕਿ ਤੋਲੇ ਤੋਂ 4-5 ਤੋਲੇ ਸੋਨਾ ਲਿਖਾਇਆ ਸੀ ਬਟ ਜਿਹੜਾ ਰਿਕਵਰ ਹੋਇਆ 5 ਲੱਖ ਰੁਪਈਆ ਤੇ 4 ਕਿਲੋ ਸੁਨਾ ਹੈ ਫਿਰ ਉਹ ਟੈਲੀ ਕੀਤਾ ਉਹਨਾਂ ਨੇ ਜਿਹੜੇ ਆਪਣੇ ਇੱਕ ਕੰਪਲੇਨੈਂਟ ਐਫ ਆਈ ਆਰ ਦੇ ਤੋ ਜਿੰਨਾ ਸੀ ਜਿੰਨਾ ਰਿਕਵਰ ਹੋਇਆ ਤੇ ਉਨਾ ਹੀ ਨਿਕਲਿਆ ਉਹ ਕਹਿੰਦੇ ਪਹਿਲਾਂ ਸਾਨੂੰ ਆਈਡੀਆ ਨਹੀਂ ਸੀ ਕਿਉਂਕਿ ਉਹਨਾਂ ਦੇ ਘਰੇ ਕਈ ਵਾਰੀ ਪੈਸੇ ਵਪਾਰੀ ਹੈਗੇ ਜ਼ਿਆਦਾ ਹੁੰਦੇ ਬਟ ਅਲਟੀਮੇਟਲੀ ਉਹ ਜੋ ਰਿਕਵਰ ਹੋਇਆ ਉਨਾ ਹੀ ਚੋਰੀ ਹੋਇਆ ਸੀ ਛੋਟੇ ਕਦੋਂ ਕਿੱਦਾਂ ਕੰਮ ਕੀਤਾ ਅਸੀਂ ਇੱਕ ਜਿੱਦਾਂ ਤੁਹਾਨੂੰ ਦੱਸਿਆ ਕਿ ਤੁਰੰਤ ਮੌਕੇ ਤੇ ਪਹੁੰਚੇ ਐਫ ਆਈ ਆਰ ਤੇ ਚਲੋ ਲਾਂਚ ਕਰਨੀ ਹੁੰਦੀ ਪੁਲਿਸ ਦੀ ਡਿਊਟੀ ਹੁੰਦੀ ਹੈ ਇੱਥੇ ਸਾਡੇ ਜਿਹੜਾ ਇੱਕ ਸੀਆਈਏ ਟੀਮ ਪਹੁੰਚੀ ਆਪਣੇ ਡੀਐਸਪੀ ਸਾਹਿਬ ਫਿਰ ਪਹੁੰਚੇ ਸਪੈਸ਼ਲਾਈਜ਼ਡ ਡੌਗ ਹੈਗਾ ਕਿਉਂਕਿ ਉੱਥੇ ਪੈੜਾ ਸੀ ਫੋਰੈਂਸਿਕ ਟੀਮਾਂ ਵੀ ਅਸੀਂ ਬੁਲਾਈਆਂ ਤੋਂ ਉਹ ਡੌਗ ਨੇ ਪੈੜਾ ਜਿਹਦੀਆਂ ਫੜ ਲਈ ਤੇ ਉਹਨੂੰ 5 ਕਿਲੋਮੀਟਰ ਪੁਲਿਸ ਦੀਆਂ ਟੀਮਾਂ ਤੇ ਡੌਗ ਉਹਦੇ ਡੌਗ ਦੇ ਪਿੱਛੇ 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 ਚੱਲਦੀਆਂ ਰਹੀਆਂ ਤੇ ਅਲਟੀਮੇਟਲੀ ਉਹ ਤੁਹਾਨੂੰ ਚੋਰ ਦੇ ਘਰੇ ਹੀ ਲੈ ਗਿਆ ਵਿਦਰ 2 ਆਵਰਸ ਫਿਰ ਸਾਰਾ ਕੁਝ ਹੋ ਗਿਆ ਚੋਰ ਟ੍ਰੇਸ ਹੋ ਗਿਆ ਚਲੋ ਅੱਜ ਉਹਦੇ ਤੋਂ ਹਿ ਰਿਕਵਰੀ ਵੀ ਕਰਵਾਲੀ ਹੈਗੀ ਆ ਤਾਂ ਬੰਦਾ ਅਰੈਸਟ ਵੀ ਕਰ ਲੈਣਾ ਨਹੀਂ ਉਹਦੇ ਤਾਂ ਪਹਿਲਾਂ ਕੋਈ ਕ੍ਰਿਮੀਨਲ ਕੇਸ ਨਹੀਂ ਜੀ ਉਹ ਜਾਨੀ ਕਿ ਇੱਕ ਨਾਰਮਲ ਮਛਿੰਦਾ ਸੀ ਅੱਜ ਹੁਣ ਪਹਿਲੀ ਆਇਆ ਹੁਣ ਫੜਿਆ ਹੈਗਾ ਹੁਣ ਪੁੱਛਦੇ ਆ ਕਿਤੇ ਹੋਰ ਨਾ ਕਿਤੇ ਕਈ ਵਾਰੀ ਕੀਤੀ ਆ ਹੁਣ ਬਟ ਉਹਦੇ ਤੇ ਹੱਲੇ ਤਾਂ ਹੀ ਕੋਈ ਕ੍ਰਿਮੀਨਲ ਉਹਦਾ ਪ੍ਰੋਫਾਈਲ ਨਿਕਲਿਆ ਨਹੀਂ ਜਾਨੀ ਕਿ ਛੋਟਾ ਕਿਸਾਨ ਹੈਗਾ 7-8 ਕਿੱਲੇ ਜ਼ਮੀਨ ਵਾਲਾ ਜਿਨ੍ਹਾਂ ਦੇ ਚੋਰੀ ਹੋਈ ਉਹਨਾਂ ਦਾ ਪ੍ਰੋਫਾਈਲ ਕੀ ਹੈ ਉਹ ਜਾਨਕੀ ਮੀਆਂ ਬੀਬੀ ਹੈ ਜੀ ਇੱਕ ਬੀਬੀ ਉਹਨਾਂ ਦੀ ਸਰਕਾਰੀ ਟੀਚਰ ਨੇ ਤੇ ਆਪ ਉਹਦੀ ਜਿੰਨੂੰ ਆਨੇ ਆਪਾਂ ਤੁਹਾਨੂੰ ਦੱਸਿਆ ਗੋਲੇਵਾਲ ਰੈਡੀमेड ਕੱਪੜੇ ਦੀ ਦੁਕਾਨ ਹੈ ਜੀ